ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੇ 12 ਸਤੰਬਰ ਨੂੰ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਨਾ ਜਾਣ ਦਾ ਐਲਾਨ ਕੀਤਾ। ਦੱਸ ਦਈਏ ਕਿ ਕੈਬਨਿਟ ਸਬ ਕਮੇਟੀ ਨੇ ਕਿਹਾ ਕਿ ਸੀਐਮ ਤੋਂ ਘੱਟ ਕੋਈ ਵੀ ਮੀਟਿੰਗ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਸਾਂਝੇ ਫਰੰਟ ਨੇ ਜਲਦ ਹੀ ਅਗਲੇ ਸੰਘਰਸ਼ ਦਾ ਐਲਾਨ ਕਰਨ ਦਾ ਵੀ ਸੰਕੇਤ ਜਿਹੜਾ ਦੇ ਦਿੱਤਾ ਹੈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਨਾਲ ਫੋਨ ਕਾਲ ਤੇ ਜੁੜੇ ਨੇ ਦਾ summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਸਾਂਝਾ ਫਰੰਟ ਕੈਬਨਿਟ ਸਬ ਕਮੇਟੀ ਦਾ ਬਾਈਕਾਟ ਕਰੇਗਾ?
ਬਿਲਕੁਲ, ਕੈਬਨਿਟ ਸਬ ਕਮੇਟੀ ਦੀ 12 ਸਤੰਬਰ ਨੂੰ ਮੀਟਿੰਗ ਹੈ। ਦਰਅਸਲ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਪਹਿਲਾਂ ਹੀ ਇਹ ਸਪਸ਼ਟ ਕਰ ਚੁੱਕਾ ਵੀ ਉਹ ਮੁੱਖ ਮੰਤਰੀ ਨੇ ਜਿਹੜੀ ਮੀਟਿੰਗ ਦਿੱਤੀ ਸੀ 10 ਸਤੰਬਰ ਨੂੰ, ਜਿਹੜੀ ਪੋਸਟਪੋਨ ਹੋਈ ਹੈ, ਉਹ ਮੀਟਿੰਗ ਜਿਹੜੀ ਦੁਬਾਰਾ ਮੁੱਖ ਮੰਤਰੀ ਜੇ ਕਰਨਗੇ ਤਾਂ ਹੀ ਇਹ ਮੀਟਿੰਗ 'ਚ ਜਾਵਾਂਗੇ, ਨਹੀਂ ਤੇ ਮੀਟਿੰਗ 'ਚ ਨਹੀਂ ਜਾਵਾਂਗੇ।
ਹੂੰ
ਸੋ ਜੋ ਜਾਣਕਾਰੀ ਮਿਲੀ ਹੈ, ਸਾਂਝੇ ਫਰੰਟ ਦੀ ਜਿਹੜੀ ਰਾਏ ਬਣੀ ਹੈ, ਉਸ ਤੋਂ ਬਾਅਦ ਸਾਂਝੇ ਫਰੰਟ ਦੇ ਜਿਹੜੇ ਸੀਨੀਅਰ ਲੀਡਰ ਨੇ ਸਤੀਸ਼ ਰਾਣਾ, ਰਣਜੀਤ ਸਿੰਘ ਰਾਣਵਾਂ, ਜਸਵੀਰ ਸਿੰਘ ਤਲਵਾੜਾ, ਕਰਮ ਸਿੰਘ ਧਨੋਆ, ਜਰਮਨਜੀਤ ਸਿੰਘ, ਸੁਖਦੇਵ ਸਿੰਘ ਸੈਣੀ, ਐਨ ਕੇ ਕਲਸੀ, ਬਾਜ ਸਿੰਘ ਖਹਿਰਾ, ਸਰਬਜੀਤ ਸਿੰਘ, ਗੁਰਪ੍ਰੀਤ ਸਿੰਘ ਗੰਡੀਵਿੰਡ, ਜਗਦੀਸ਼ ਚਾਹਲ ਤੇ ਦਿੱਗਵਿਜੇ ਸ਼ਰਮਾ, ਇਹਨਾਂ ਨੇ ਅੱਜ ਬਿਲਕੁਲ ਸਪਸ਼ਟ ਕਰ ਦਿੱਤਾ ਵੀ 12 ਸਤੰਬਰ ਨੂੰ ਜਿਹੜੀ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਹੈ ਉਹ ਉਹਦਾ ਬਾਈਕਾਟ ਕਰਨਗੇ, ਉਹਦੇ ਵਿੱਚ ਬਿਲਕੁਲ ਨਹੀਂ ਜਾਣਗੇ।
ਹੂੰ ਹੂੰ
ਔਰ ਇਹਨਾਂ ਲੀਡਰਾਂ ਨੇ ਆਪਣੀ ਵਿਥਿਆ ਸੁਣਾਉਂਦਿਆਂ ਦੱਸਿਆ ਵੀ ਮੁੱਖ ਮੰਤਰੀ ਨਾਲ 8 ਵਾਰ ਮੀਟਿੰਗਾਂ ਤੈਅ ਹੋਈਆਂ ਸੀ ਔਰ 8 ਵਾਰ ਹੀ ਮੀਟਿੰਗਾਂ ਮੁਲਤਵੀ ਕਰ ਦਿੱਤੀਆਂ ਗਈਆਂ ਸੀ।
ਹੂੰ
ਉਹਨਾਂ ਨੇ ਦੱਸਿਆ ਵੀ ਹੁਣ 9ਵੀਂ ਮੀਟਿੰਗ ਕੈਬਨਿਟ ਸਬ ਕਮੇਟੀ ਵੱਲ ਸੁੱਟ ਦਿੱਤੀ ਹੈ ਮੁੱਖ ਮੰਤਰੀ ਦਫ਼ਤਰ ਵੱਲੋਂ, ਜਿਹੜੀ ਉਹਨਾਂ ਨੂੰ ਪ੍ਰਵਾਨ ਨਹੀਂ, ਕਿਉਂਕਿ 3 ਸਤੰਬਰ ਨੂੰ ਮਟਕਾ ਚੌਂਕ ਤੇ ਜਦੋਂ ਸਾਂਝੇ ਫਰੰਟ ਦੇ ਲੀਡਰ ਪ੍ਰੋਟੈਸਟ ਕਰ ਰਹੇ ਸੀ ਤੇ ਉਦੋਂ ਮੁੱਖ ਮੰਤਰੀ ਨਾਲ ਹੀ ਮੀਟਿੰਗ ਜਿਹੜੀ ਤੈਅ ਕੀਤੀ ਗਈ ਸੀ ਔਰ ਮੁੱਖ ਮੰਤਰੀ ਦਫ਼ਤਰ ਦੇ ਸੀਨੀਅਰ ਜਿਹੜੇ ਅਫਸਰ ਸੀ ਉਹਨਾਂ ਨੇ ਬਕਾਇਦਾ ਲਿਖਤੀ ਪੱਤਰ ਦਿੱਤਾ ਸੀ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ 10 ਸਤੰਬਰ ਨੂੰ ਮੀਟਿੰਗ ਕਰਨਗੇ।
ਹੂੰ
ਪਰ ਹੁਣ ਮੀਟਿੰਗ ਜਿਹੜੀ 12 ਸਤੰਬਰ ਨੂੰ ਮੁਲਤਵੀ ਕੀਤੀ ਹੈ ਉਹ ਕੈਬਨਿਟ ਸਬ ਕਮੇਟੀ ਦੀ ਰੱਖ ਦਿੱਤੀ ਹੈ, ਜੋ ਉਹਨਾਂ ਨੂੰ ਪ੍ਰਵਾਨ ਨਹੀਂ। ਔਰ ਨਾਲ ਦੀ ਨਾਲ ਇਹ ਵੀ ਗੱਲ ਕਹੀ ਹੈ ਲੀਡਰਸ਼ਿਪ ਨੇ ਵੀ ਜਿਹੜੀ ਕੈਬਨਿਟ ਸਬ ਕਮੇਟੀ ਹੈ ਉਹਦੇ ਮੁਖੀ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨਾਲ ਉਹ ਪਹਿਲੋਂ 5 ਮੀਟਿੰਗਾਂ ਕਰ ਚੁੱਕੇ ਨੇ ਜਿਹਦਾ ਕੋਈ ਸਿੱਟਾ ਨਹੀਂ ਨਿਕਲਿਆ ਔਰ ਉਹਨਾਂ ਨੂੰ ਲੱਗਦਾ ਹੈ ਵੀ ਇਹ ਮੀਟਿੰਗ ਵਿੱਚ ਸ਼ਾਮਲ ਹੋਣ ਨਾਲ ਕੋਈ ਹੱਲ ਨਹੀਂ ਨਿਕਲਣਾ।
ਹੂੰ ਹੂੰ
ਇਸ ਲਈ ਉਹਨਾਂ ਨੇ ਬੜਾ ਸਪਸ਼ਟ ਕਰ ਦਿੱਤਾ ਵੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਨ ਦਾ ਕੋਈ ਲਾਭ ਨਹੀਂ ਹੈ ਤੇ ਅੰਤਮ ਫੈਸਲਾ ਕਿਉਂਕਿ ਮੁੱਖ ਮੰਤਰੀ ਨੇ ਹੀ ਲੈਣਾ, ਇਸ ਲਈ ਉਹ ਮੁੱਖ ਮੰਤਰੀ ਜਦੋਂ ਮੀਟਿੰਗ ਤੈਅ ਕਰਨਗੇ ਤੇ ਉਸੇ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਜੀ।
ਔਰ ਲੀਡਰਸ਼ਿਪ ਨੇ ਇੱਕ ਵਾਰੀ ਫਿਰ ਸਪਸ਼ਟ ਕਰ ਦਿੱਤਾ ਵੀ ਮੁੱਖ ਮੰਤਰੀ ਤੋਂ ਘੱਟ ਉਹ ਕਿਸੇ ਵੀ ਮੰਤਰੀ ਜਾਂ ਕਿਸੇ ਕੈਬਨਿਟ ਸਬ ਕਮੇਟੀ ਨਾਲ ਜੇ ਕੋਈ ਮੀਟਿੰਗ ਰੱਖੀ ਜਾਊਗੀ ਤੇ ਉਹ ਉਹਨਾਂ ਨੂੰ ਮਨਜ਼ੂਰ ਨਹੀਂ ਹੋਊਗੀ।
ਹੂੰ ਜੀ। ਤਰਲੋਚਨ ਜੀ, ਅਗਲਾ ਪ੍ਰੋਗਰਾਮ ਕੀ ਹੈ ਨਾ ਸਾਂਝਾ ਫਰੰਟ ਦਾ?
ਦੇਖੋ, ਲੀਡਰਸ਼ਿਪ ਇਸ ਮਾਮਲੇ 'ਚ ਜਿਹੜੀ ਹੈ ਚਿੰਤਤ ਵੀ ਹੈ ਵੀ 7 ਲੱਖ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਲਗਾਤਾਰ ਜਿਹੜੀਆਂ ਨੇ ਉਹ ਪੈਂਡਿੰਗ ਪੈ ਰਹੀਆਂ ਨੇ, ਪਿੱਛੇ ਪੈ ਰਹੀਆਂ ਨੇ। ਖਾਸ ਕਰਕੇ ਜਿਹੜਾ ਡੀਏ, 3 ਕਿਸ਼ਤਾਂ ਡੀਏ ਦੀਆਂ ਨੇ 12%, ਉਹ ਲੰਬੇ ਸਮੇਂ ਤੋਂ ਹਵਾ 'ਚ ਲਟਕੀਆਂ ਪਈਆਂ ਨੇ। ਇਸੇ ਤਰ੍ਹਾਂ 5.5 ਸਾਲ ਦਾ ਜਿਹੜਾ ਤਨਖਾਹ ਕਮਿਸ਼ਨ ਦਾ ਏਰੀਅਰ ਹੈ, ਜਿਹੜਾ 1 ਜਨਵਰੀ 2016 ਤੋਂ 30 ਜੂਨ 2021 ਤੱਕ ਦਾ ਪੈਂਡਿੰਗ ਹੈ, ਉਹਦੇ ਵਿੱਚ ਵੀ ਵੱਡਾ ਖੱਪਾ ਪੈਦਾ ਹੋ ਰਿਹਾ। ਔਰ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲੀ ਵਾਲੀ ਮੰਗ ਵੀ ਅੱਗੇ ਸਰਕਦੀ ਜਾ ਰਹੀ ਹੈ। ਔਰ ਨਾਲ ਦੀ ਨਾਲ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ, ਉਹਨਾਂ ਦਾ ਦੁਖਾਂਤ ਵੀ ਕਿਸੇ ਪਾਸੇ ਨਹੀਂ ਲੱਗ ਰਿਹਾ। ਤੇ ਨਾਲ ਦੀ ਨਾਲ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਕੇਂਦਰ ਦੀ ਥਾਂ ਤੇ ਪੰਜਾਬ ਸਕੇਲ ਦੇਣ ਦਾ ਮੁੱਦਾ ਵੀ ਉੱਥੇ ਹੀ ਅਟਕਿਆ ਪਿਆ। ਇਸੇ ਤਰ੍ਹਾਂ ਜਿਹੜੇ ਬਜ਼ੁਰਗ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹਨਾਂ ਨੂੰ 2.59 ਅੰਕ ਸਮੇਤ ਹੋਰ ਪੈਨਸ਼ਨਰ ਦੀਆਂ ਮੰਗਾਂ ਵੀ ਜਿਹੜੀਆਂ ਹਵਾ 'ਚ ਲਟਕੀਆਂ ਪਈਆਂ ਨੇ। ਔਰ ਇਸੇ ਤਰ੍ਹਾਂ ਹੋਰ ਕਈ ਮੰਗਾਂ ਪੈਂਡਿੰਗ ਨੇ, ਜਿਹਨੂੰ ਲੈ ਕੇ ਜਿਹੜੀ ਸਾਂਝਾ ਫਰੰਟ ਹੈ ਉਹਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਵੀ ਜਲਦੀ ਸਾਂਝੇ ਫਰੰਟ ਦੀ ਮੀਟਿੰਗ ਸੱਦੀ ਜਾਊਗੀ, ਜਿਹਦੇ 'ਚ ਨਵੇਂ ਹਾਲਾਤਾਂ ਉੱਪਰ ਘੋਖ ਕੀਤੀ ਜਾਊਗੀ, ਚਰਚਾ ਕੀਤੀ ਜਾਊਗੀ, ਮੰਥਨ ਕੀਤਾ ਜਾਊਗਾ ਵੀ ਇਹਨਾਂ ਹਾਲਾਤਾਂ ਵਿੱਚ ਪੰਜਾਬ ਸਰਕਾਰ ਕੋਲੋਂ ਕਿਵੇਂ ਮੰਗਾਂ ਮਨਵਾਈਆਂ ਜਾ ਸਕਦੀਆਂ। ਔਰ ਲੀਡਰਸ਼ਿਪ ਨੇ ਸੰਕੇਤ ਦਿੱਤਾ ਵੀ ਜਲਦੀ ਉਹ ਅਗਲੇ ਸੰਘਰਸ਼ ਦਾ ਐਲਾਨ ਕਰਨਗੇ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।